ਸਵਾਗਤ ਹੈ ਜੀ ਦੁਆਬੇ ਦੀ ਆਵਾਜ਼ ਨਿਊ ਚੈਨਲ ਦੇ ਵਿੱਚ ਲੋੜੀ ਪੰਜਾਬ ਦਾ ਇੱਕ ਬਹੁਤ ਵਧੀਆ ਤਿਉਹਾਰ ਆ ਜਿਹੜਾ ਮਨਾਇਆ ਜਾਂਦਾ ਆ ਪੰਜਾਬ ਦੇ ਵਿੱਚ ਇਹਦੇ ਵਿੱਚ ਇੱਕ ਗੀਤ ਗਾਇਆ ਜਾਂਦਾ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਪੱਟੀ ਵਾਲਾ ਅੱਜ ਸਾਡੇ ਨਾਲ ਮੌਜੂਦ ਆ ਸਰਦਾਰ ਬਲਵਿੰਦਰ ਸਿੰਘ ਭੰਗੂ ਜੀ ਅੱਜ ਇਹਨਾਂ ਨਾਲ ਗੱਲ ਕਰਾਂਗੇ ਆਪਾਂ ਵੀ ਦੁੱਲਾ ਪੱਟੀ ਵਾਲਾ ਕੌਣ ਸੀ ਪੰਗੋਸਾ ਸਵਾਗਤ ਹੈ ਤੁਹਾਡਾ ਦੁਆਬੇ ਦੀ ਆਵਾਜ਼ ਨਿਊ ਚੈਨਲ ਦੇ ਵਿੱਚ ਜੀ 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 ਸਤਿ ਸ੍ਰੀ ਅਕਾਲ ਜਾਣਕਾਰੀ ਦਿਓ ਸਾਨੂੰ ਪੰਗੋਸਾ ਦੁੱਲਾ ਪੱਟੀ ਕੌਣ ਸੀ ਜਿਹੜਾ ਲੋਹੜੀ ਦੇ ਤਿਉਹਾਰ ਦੇ ਵਿੱਚ ਇੱਕ ਗੀਤ ਗਾਇਆ ਜਾਂਦਾ ਆ ਦੁੱਲੇ ਪੱਟੀ ਨੂੰ ਜੇ ਕਹਿ ਦਈਏ ਪੰਜਾਬ ਦੀ ਅਣਖ ਗੈਰਤ ਅਤੇ ਬਹਾਦਰੀ ਦਾ ਪ੍ਰਤੀਕ ਆ ਉਹ ਦੁੱਲਾ ਸੀ ਠੀਕ ਆ ਜੀ ਕਿ ਮੈਂ ਪੰਜ ਦਰਿਆਵਾਂ ਦੀ ਜਿਹੜੀ ਧਰਤੀ ਪੰਜਾਬ ਸੀ ਉਹਦੀ ਗੱਲ ਕਰਦਾ ਠੀਕ ਆ ਜੀ ਚਨਾਅ ਅਤੇ ਦਰਿਆਵੀ ਦੇ ਵਿਚਕਾਰਲੇ ਇਲਾਕੇ ਨੂੰ ਬਾਰ ਕਹਿੰਦੇ ਸੀ ਅੱਛਾ ਜੀ ਸੰਦਲਬਾਰ ਹਾਂਜੀ ਦੁੱਲੇ ਦੇ ਬਾਪ ਦਾ ਨਾਂ ਸੀ ਸੰਦਲ ਅੱਛਾ ਜੀ ਉਹਦੇ ਨਾਂ ਤੇ ਬਾਰ ਵਸੀ ਬਾਹਰ ਹੁੰਦਾ ਜਨਰਲ ਇਲਾਕਾ ਅੱਛਾ ਜੀ ਇਹ ਦੁੱਲੇ ਦੇ ਪਿਤਾ ਜੀ ਦਾ ਨਾਂ ਸੀ ਬਾਬੇ ਦਾ ਨਾਂ ਸੀ ਬਾਬਾ ਜੀ ਦਾ ਅੱਛਾ ਜੀ ਤੇ ਇਹਨੇ ਇਹ ਇਲਾਕੇ ਦਾ ਸਰਦਾਰ ਸੀ ਸੰਦਲ ਅੱਛਾ ਜੀ ਸੰਦਲ ਪੱਟੀ ਠੀਕ ਹੈ ਜੀ ਤੇ ਕਿਸਾਨ ਇਹਨੂੰ ਖੁਸ਼ੀ-ਖੁਸ਼ੀ ਜਿਹੜਾ ਲਗਾਨ ਦੇ ਹੀ ਜਾਂਦੇ ਨੇ ਠੀਕ ਹੈ ਜੀ ਜਦੋਂ ਅਕਬਰ ਦਾ ਰਾਜ ਆਇਆ ਹੂੰ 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 ਅਕਬਰ ਮੁਗਲ ਬਾਦਸ਼ਾਹ ਸੀ ਅੱਛਾ ਜੀ ਤੇ ਉਹਨੇ ਕਿਹਾ ਕਿ ਇਹ ਲਗਾਨ ਕਿਸਾਨਾਂ ਨੂੰ ਮੈਨੂੰ ਦਿਆ ਕਰੋ ਅੱਛਾ ਜੀ ਤੇ ਇਹਨੂੰ ਸੰਦਲ ਪੱਟੀ ਨੂੰ ਕਿਹਾ ਜੋਨਾ ਲਗਾਉਂਦਾ ਮੇਰੇ ਖਜ਼ਾਨੇ ਭੇਜਿਆ ਕਰ ਠੀਕ ਹੈ ਜੀ ਤੇ ਇਹਨਾਂ ਨੇ ਕੋਰਾ ਜਵਾਬ ਦੇ ਦਿੱਤਾ ਹੂੰ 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 ਕਿ ਇਹ ਜਿਹੜਾ ਕਿਸਾਨਾਂ ਦਾ ਪੈਸਾ ਆ ਇਹ ਅਸੀਂ ਤੈਨੂੰ ਨਹੀਂ ਭੇਜਣਾ ਠੀਕ ਹੈ ਜੀ ਤੇ ਇਹਨਾਂ ਨੂੰ ਦੋਵਾਂ ਨੂੰ ਅਕਬਰ ਨੇ ਖੜਾ ਫੜ ਕੇ ਲੈ ਗਿਆ ਅੱਛਾ ਜੀ ਉਹ ਜਾਂ ਉਹਦੀਆਂ ਅੱਛਾ ਜੀ ਬਠੇਰੀਆਂ ਇੰਨਾ ਬਣਾਈਆਂ ਹਾਂ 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 ਨਾ ਸੰਦਲਬਾਰ ਅੱਛਾ ਜੀ ਸੰਦਲ ਪੱਟੀ ਠੀਕ ਹੈ ਜੀ ਤੇ ਨਾਂ ਇਹਨਾਂ ਦਾ ਬੇਟਾ ਫਰੀਦ ਪੱਟੀ ਦੋਵੇਂ ਜਣੇ ਨਾ ਦੋਨੋਂ ਫੜਿਆ ਸੀ ਅੱਛਾ ਜੀ ਤੇ ਇਹਨਾਂ ਨੂੰ ਲਾਚ ਵੀ ਦਿੱਤੇ ਪਰ ਇਹਨਾਂ ਨੇ ਉਹਨਾਂ ਦੀ ਉਹਦੀ ਇਨ ਨਹੀਂ ਮੰਗੀ ਅਮਨ ਨਹੀਂ ਅਕਬਰ ਦੀ ਇਹ ਦੁੱਲਾ ਪੱਟੀ ਦੇ ਪਿਤਾ ਜੀ ਪਿਤਾ ਦਾ ਨਾਂ ਫਰੀਦ ਪੱਟੀ ਸੀ ਤੇ ਬਾਬੇ ਦਾ ਨਾਂ ਥਾਂ ਦਲਪੱਟੀ ਠੀਕ ਆ ਠੀਕ ਆ ਜੀ ਤੇ ਦੋਵਾਂ ਦੇ ਇਕਬਰ ਨੇ ਸਿਰ ਕਲਮ ਕਰ ਦਿੱਤੇ ਅੱਛਾ ਜੀ ਕਲਮ ਕਰ ਦਿੱਤੇ ਤੇ ਉਹਨਾਂ ਦੀਆਂ ਜਿਹੜੇ ਧੜ ਸੀ ਉਹਨਾਂ ਦੇ ਫੂਸ ਭਰ ਕੇ ਅੱਛਾ ਜੀ ਕਿਲੇ ਦੇ ਨਾਲ ਟੱਕ ਦਿੱਤੇ ਲੋਕ ਦੇਖਣ ਚ ਰਸਤੇ ਦੇ ਵਿੱਚ ਅੱਛਾ ਜੀ ਕਿ ਜਿਹੜੇ ਆ ਸਰਕਾਰ ਦੇ ਵਿਰੁੱਧ ਕਹਿਣਾ ਨਹੀਂ ਮੰਨਦੇ ਉਹਨਾਂ ਦਾ ਹਰਸ਼ਾ ਕੀਤਾ ਜਾਂਦਾ ਅੱਛਾ ਜੀ ਦੁੱਲੇ ਦਾ ਜਨਮ ਜਿਹੜਾ ਨਾ ਉਹ 4 ਮਹੀਨੇ ਬਾਅਦ ਚ ਹੋਇਆ ਇਨਾਂ ਦੀ ਪਿਤਾ ਜੀ ਦੀ ਮੌਤ ਪਿਤਾ ਜੀ ਦੀ ਤੇ ਬਾਬੇ ਦੀ ਜਦੋਂ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਅੱਛਾ ਜੀ ਉਸ ਤੋਂ ਬਾਅਦ 4 ਮਹੀਨੇ ਬਾਅਦ ਮੌਤ ਹੋਇਆ ਮੌਤ ਵੀ ਇਸ ਜਨਮ ਹੋਇਆ ਅੱਛਾ ਜੀ ਜਨਮ ਹੀ ਕਿnde ਕੇ ਇਹਦੀ ਮਾਤਾ ਦਾ ਨਾਮ ਲੱਦੀ ਸੀ ਪਿਤਾ ਦਾ ਫਰੀਦ ਪੱਟੀ ਸੀ ਅੱਛਾ ਜੀ ਕੋ ਫਰੀਦ ਪੱਟੀ ਦੇ ਮਾਰਤਾ ਗਿਆ ਠੀਕ ਹੈ ਜੀ ਤੇ ਦੱਸ ਦੇ ਕੇ ਦਾਵੀ ਦਰਿਆ ਦੇ ਦਰਿਆ ਦੇ ਵਿੱਚ ਚਨਾ ਦੇ ਦਰਿਆ ਵਿੱਚ ਲੰਘ ਰਹੀ ਸੀ ਲੱਦੀ ਅੱਛਾ ਜੀ ਦੂਜੇ ਪੰਨੇ ਜਾਣਾ ਸੀ ਠੀਕ ਹੈ ਜੀ ਤੇ ਦੱਜਾ ਦੁੱਲੇ ਦਾ ਜਨਮ ਆ ਹਾਂਜੀ ਹਾਂਜੀ ਉਹ ਦੱਸਿਆ ਜਾਂਦਾ ਬੇੜੀ ਦੇ ਵਿੱਚ ਹੋਇਆ ਅੱਛਾ ਜੀ ਤੇ ਉਹ ਦੱਸਦੇ ਕਿ ਉਹਨੂੰ ਦੁੱਲੇ ਨੂੰ ਜਿਹੜੀ ਗੁਰਤੀ ਮਿਲੀ ਆ ਹੂੰ ਹੂੰ ਉਹ ਉੱਥੋਂ ਤਲਵਾਰ ਧੋਗੇ ਚਨਾੜੀ ਦੇ ਉਹਦੇ ਮੂੰਹ ਨੂੰ ਲਾਇਆ ਗਿਆ ਅੱਛਾ ਜੀ ਚਲੋ ਦੁੱਲਾ ਵੱਡਾ ਹੋਇਆ ਹੂੰ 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 ਦੁੱਲਾ ਜਮਾਂਦਰੂ ਹੀ ਬੜਾ ਫਰਤੀਲਾ ਸੀ ਅੱਛਾ ਜੀ ਔਰ ਤਾਕਤਵਰ ਸੀ ਨਿੱਕਾ ਹੁੰਦਾ ਵੀ ਜਿਹੜਾ ਨਾ ਉਹਦੇ ਵਿੱਚ ਤਸਵੀਰ ਠੀਕ ਹੈ ਜੀ ਤੇ ਗਲੇਲਾਂ ਲੈ ਕੇ ਉਹਨੇ ਨਿਸ਼ਾਨੇ ਕਰਨੇ ਅੱਛਾ ਜੀ ਤੇ ਇੱਕ ਦਿਨ ਕੀ ਹੋਇਆ ਕਿ ਗੁੱਲ ਦੁੱਲਾ ਜਿਹੜਾ ਸੀ ਪੱਟੀ ਨਿਸ਼ਾਨਾ ਮਾਰ ਰਿਹਾ ਤੇ ਇੱਕ ledi ਪਾਣੀ ਭਰਨ ਘੜੇ ਚ ਜਾ ਰਹੀ ਸੀ ਉਹ ਘੜੇ ਚ ਵੱਟਿਆ ਉਹ ਦਿਨ ਨਿਸ਼ਾਨਾ ਔਰਤ ਦੇ ਘੜੇ ਵਿੱਚ ਗਲੇਲ ਨਾਲ ਗਲੇਲ ਨਾਲ ਟਪੂਟ ਨਵਜ ਗਿਆ ਜੋ ਅੱਛਾ ਜੀ ਤੇ ਘੜਾ ਟੁੱਟ ਗਿਆ ਠੀਕ ਹੈ ਜੀ ਉਹ ਦਲੇ ਉਹ ਔਰਤ ਨੇ ਮਿਆ ਮਾਰਿਆ ਕਿ ਦੁਲਿਆ ਤੇਰਾ ਬਾਪ ਤੇ ਤੇਰਾ ਬਾਬਾ ਦੋਵੇਂ ਅੱਛਾ ਜੀ ਅਕਬਰ ਨੇ ਕਤਲ ਕਰ ਦਿੱਤੇ ਹੂੰ ਹੂੰ ਤੂੰ ਉਹਦਾ ਬਦਲਾ ਸਾਡੇ ਘਰ ਕੋ ਭੰਦਾ ਅੱਛਾ ਜੀ ਤੇ ਦੁੱਲੇ ਨੇ ਆਪਣੇ ਆਪ ਦੇ ਮਾਂ ਆਪਣੀ ਮਾਤਾ ਨੂੰ ਆ ਕੇ ਪੁੱਛਿਆ ਕੀ ਗੱਲ ਹੋਈ ਸੀ ਫੇ ਮਾਤਾ ਨੇ ਦੱਸਿਆ ਨਹੀਂ ਹੁਣ ਅੱਛਾ ਜੀ ਤੇ ਉਹਦੀ ਮਾਤਾ ਲੱਧੀ ਨੇ ਸਾਰਾ ਉਹਨੂੰ ਦੱਸਿਆ ਇਹ ਅਕਬਰ ਦੁੱਲੇ ਦਾ ਜਨਮ ਜਿਹੜਾ ਸੀ 1547 ਦੇ ਵਿੱਚ ਤੇ ਕੁਝ ਲੇਖਕ ਦੱਸਦੇ ਕਿ 1569 ਦੇ ਵਿੱਚ ਹੋਇਆ ਅੱਛਾ ਜੀ ਔਰ ਬਲਦੀ ਨੇ ਉਹਨੂੰ ਦੱਸਿਆ ਸਾਰੀ ਕਹਾਣੀ ਹੂੰ ਹੂੰ ਕਿ ਤੇਰੇ ਜਿਹੜੇ ਬਾਬਾ ਤੇ ਤੇਰਾ ਪਿਤਾ ਜਿਹੜੇ ਸੀ ਅੱਛਾ ਜੀ ਖਾਂਦਲ ਪੱਟੀ ਤੇ ਫਰੀਦ ਪੱਟੀ ਜਿਹੜੇ ਆ ਉਹਨਾਂ ਅਕਬਰ ਦੀ ਈਨ ਨਹੀਂ ਮੰਨੀ ਅਣਖ ਦੀ ਖਾਤਰ ਉਹਨਾਂ ਨੇ ਆਪਣਾ ਦੋਹੇ ਸਿਰ ਕਟਾ ਲਏ ਅੱਛਾ ਜੀ ਜਦ ਦੁੱਲੇ ਨੂੰ ਸਾਰੀ ਕਹਾਣੀ ਦੱਸੀ ਦੁੱਲੇ ਦਾ ਖੂਨ ਜਿਹੜਾ ਨਾ ਬਗਾਵਤ ਲਈ ਉਗਲਿਆ ਠੀਕ ਆ ਜੀ ਉਹ ਦੁੱਲੇ ਨੇ ਵੀ ਹੌਲੀ ਹੌਲੀ ਜਿੰਨਾ ਜਵਾਨ ਹੁੰਦਾ ਗਿਆ ਦੁੱਲੇ ਨੇ ਸਾਥੀ ਜੋੜਦਾ ਗਿਆ ਅੱਛਾ ਜੀ ਔਰ ਡਾਕੇ ਮਾਰਨੇ ਸ਼ੁਰੂ ਕਰ ਦਿੱਤੇ ਅੱਛਾ ਜੀ ਔਰ ਡਾਕੇ ਮਾਰ ਕੇ ਘੋੜੇ ਲਿਆਉਣੇ ਹਥਿਆਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਅੱਛਾ ਜੀ ਇੱਕ ਗਰੁੱਪ ਬਣਾ ਲਿਆ ਦੁੱਲੇ ਦੀ ਕਮਾਂਡ ਦੇ ਉਹ ਗਰੁੱਪ ਨੇ ਉਸ ਟਾਈਮ ਦੇ ਮੁਗਲ ਸਰਕਾਰ ਦਾ ਬੜਾ ਨੱਕ ਵਿੱਚ ਦਮ ਕਰ ਦਿੱਤਾ ਇਹ ਦੱਸ ਦੇ ਕਿ ਜਿਨੇ ਜਦਾਤ ਨੂੰ ਰਾਜ ਦੁੱਲੇ ਦਾ ਹੁੰਦਾ ਸੀ ਤੇ ਜਿਹੜਾ ਸੀ ਉਹ ਮੁਗਲਾਂ ਦਾ ਹੁੰਦਾ ਸੀ ਕਦਾ ਐਨੀ ਆਪਣੀ ਦਹਿਤ ਫਲਾ ਲਈ ਠੀਕ ਆ ਜੀ ਇਹਦੇ ਵਿੱਚ ਰਾਜੂ ਜੀ ਇੱਕ ਘਟਨਾ ਹੋ ਰਿਹਾ ਕਿ ਦੁੱਲਾ ਜਦੋਂ ਛੋੜਾ ਜਿਹਾ ਬਚਪਨ ਚ ਉਹਨੂੰ ਕਾਜੀ ਕੋ ਪੜਨ ਭੇਜਿਆ ਗਿਆ ਅੱਛਾ ਜੀ ਕਿਉਂਕਿ ਉਦੋਂ ਮਦਰਸਿਆਂ ਕਾਜੀ ਹੀ ਜਿਹੜੇ ਮਸਜਿਦਾਂ ਦੇ ਵਿੱਚ ਪੜਾਉਂਦੇ ਹਮ ਠੀਕ ਆ ਜੀ ਉਹ ਇਹਨੇ ਕਾਜੀ ਨੂੰ ਕਹਿੰਦਾ ਜੀ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਇਹਨਾਂ ਦਾ ਦੱਸ ਕਹਿੰਦਾ ਕਿ ਜੇਕਰ ਮਸ਼ਹੂਰ ਹੋਣਾ ਤੇ ਕੀ ਤਰੀਕਾ ਅੱਛਾ ਜੀ ਉਹ ਕਹਿੰਦਾ ਜੇ ਤੇ ਚੰਗੇ ਕੰਮ ਕਰੇਗਾ ਤੇ ਮਸ਼ਹੂਰ ਹੋ ਜੈਦਾ ਪੜੇਗਾ ਇੱਕ ਵੱਡਾ ਅਫਸਰ ਬਣੇਗਾ ਕਿਦਾਂ ਕਰੇਗਾ ਟਾਈਮ ਲੱਗਣਾ ਨੂੰ ਟਾਈਮ ਲੱਗਣਾ ਜੇ ਮਾੜਾ ਕੰਮ ਕਰੇ ਤੇ ਪੱਜ ਕਦੇ ਲੋਕਾਂ ਨੂੰ ਪਤਾ ਲੱਗ ਜਾਂਦਾ ਕੌਣੇ ਕੌਣ ਨਹੀਂ ਠੀਕ ਆ ਜੀ ਅੱਛਾ ਜੀ ਤੇ ਦੁੱਲੇ ਨੇ ਕਾਜੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਅੱਛਾ ਜੀ ਉੱਥੇ ਘੋਟ ਦਿੱਤਾ ਕਾਜੀ ਨੂੰ ਕਾਜੀ ਨੂੰ ਮਸੀਤ 'ਚ ਹੀ ਘੋਟ ਦਿੱਤਾ ਅੱਛਾ ਜੀ ਰੌਲਾ ਪੈ ਗਿਆ ਕਿ ਦੁੱਲੇ ਨੇ ਕਾਜੀ ਨੂੰ ਕੁੱਟ ਜਾਇਆ ਦੁੱਲੇ ਨੇ ਕਾਜੀ ਦੇ ਦੁੱਲਾ ਵੀ ਕੋਈ ਹੈਗਾ ਠੀਕ ਆ ਜੀ ਮਤਲਬ ਬਾਗੀ ਪ੍ਰਵਿਰਤੀ ਸੀ ਇਹਦੀ ਚਲੋ ਜੀ ਟੱਕਰ ਲੈਂਦਾ ਰਿਹਾ ਤੇ ਇਸ ਕਰਕੇ ਜਿਹੜਾ ਇਹ ਦੁੱਲੇ ਦਾ ਹਥਿਆਰ ਵੀ ਇਕੱਠੇ ਕਰ ਲਿਆ ਸਭ ਕੁਝ ਕਰ ਲਿਆ ਤੇ ਇਹ ਇੱਕ ਚੰਗਾ ਆਪਣਾ ਇਹਦਾ ਨਾਮ ਇਲਾਕੇ ਦੇ ਵਿੱਚ ਫੈਲ ਗਿਆ ਅੱਛਾ ਜੀ ਇਹ ਦੁੱਲਾ ਪੱਟੀ ਕੋਈ ਹੈਗਾ ਇਲਾਕੇ ਦਾ ਪਰ ਇਹ ਗਰੀਬਾਂ ਦਾ ਮਸੀਹਾ ਅੱਛਾ ਜੀ ਜਿੱਥੇ ਮਾਲ ਲੁੱਟ ਕੇ ਲੈਂਦਾ ਸੀ ਅਮੀਰਾਂ ਨੂੰ ਲੁੱਟਦਾ ਸੀ ਗਰੀਬਾਂ ਨੂੰ ਨਹੀਂ ਲੁੱਟਦਾ ਗਰੀਬਾਂ ਚੋਂ ਮਾਲ ਵੰਡ ਦਿੰਦਾ ਗਰੀਬਾਂ ਦਾ ਮਸੀਹਾ ਕਿਉਂ ਕਿਹਾ ਜਾਂਦਾ ਇਹਨੂੰ ਕਿਉਂਕਿ ਗਰੀਬਾਂ ਦਾ ਮਸੀਹਾ ਇਸ ਕਰਕੇ ਜਿਹੜਾ ਲੁੱਟਿਆ ਹੋਇਆ maal ਜਿਹੜਾ ਉਹ ਕੋਲ ਨਹੀਂ ਰੱਖਣਾ ਅੱਛਾ ਜੀ ਉਹ ਗਰੀਬਾਂ ਨੂੰ ਵੰਡ ਦੇਣਾ ਸਾਰਾ ਠੀਕ ਆ ਜੀ ਜੇ ਗਰੀਬਾਂ ਨੂੰ ਕੋਈ ਦੁੱਖ ਤਕਲੀਫ ਹੋਈ ਉਹ ਵੀ ਉਹਨੇ ਹੱਲ ਕਰਨੀ ਕਿਸ ਤਰ੍ਹਾਂ ਠੀਕ ਆ ਜੀ ਤੇ ਇਸ ਕਰਾਂ ਇੱਕ ਗਰੀਲਾ ਜੋਧਾ ਆਪਾਂ ਲੜਦਾ ਸੀ ਤੇ ਇਸ ਕਰਕੇ ਉਹਨੂੰ ਗਰੀਬਾਂ ਦਾ ਮਸੀਹਾ ਕਿਹਾ ਜਾਂਦਾ ਗੀਤ ਇਹ ਤੇ ਆਉਂਦਾ ਹੈਗਾ ਦੁੱਲਾ ਪੱਟੀ ਦੇ ਵਿੱਚ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਪੱਟੀ ਵਾਲਾ ਇਹ ਕਿਸ ਬੰਦਾ ਇਸ ਗਾਣੇ ਦੇ ਨਾਲ ਦੁੱਲੇ ਪੱਟੀ ਦਾ ਕੀ ਸਬੰਧ ਹੈਗਾ ਰਾਜੂ ਜੀ ਬਹੁਤ ਵਧੀਆ ਕੁਐਸਚਨ ਪਉਣੀਆ ਪਾਸ ਦੀਆਂ ਹੋ ਗਈਆਂ ਕਿ ਜਿਹੜਾ ਇਹ ਲੋਕ ਲੋਹੜੀ ਦੇ ਉੱਤੇ ਗੀਤ ਗਾਉਂਦੇ ਆ ਲੜਕੇ ਲੜਕੀਆਂ ਹਾਂਜੀ ਹਾਂਜੀ ਮੁੰਦਰੀਏ ਤੇਰਾ ਕੌਣ ਜ਼ਹਰਾ ਦੁੱਲਾ ਪੱਟੀ ਜਾਣਾ ਦੁੱਲੇ ਨੇ ਧੀ ਵਿਆਹੀ ਸੇਹ ਸ਼ੱਕਰ ਬਾਈ ਹਾਂਜੀ ਹਾਂਜੀ ਇਹ ਇੱਥੇ ਵੀ ਦੁੱਲੇ ਨੇ ਬਹੁਤ ਪਰਪਕਾਰੀ ਕੰਮ ਕੀਤਾ ਉਹ ਗਰੀਬ ਕਿਸੇ ਬੰਦੇ ਦੀਆਂ ਦੋ ਲੜਕੀਆਂ ਸੀ ਬੁੜੀਆਂ ਸੁੰਦਰ ਸੀ ਦੋਹਾਂ ਦਾ ਵਿਆਹ ਤੇ ਰਿਆ ਸੀ ਅੱਛਾ ਜੀ ਤੇ ਸੇਖੂਪੁਰ ਜ਼ਿਲ੍ਹੇ ਦਾ ਜਿਹੜਾ ਹੀ ਕੋਤਵਾਲ ਉਹਨੂੰ ਉਹ ਕਿਸੇ ਨੂੰ ਦੱਸਿਆ ਕਿ ਬਹੁਤ ਸੁੰਦਰ ਲੜਕੀਆਂ ਐ ਤੇ ਉਹਨਾਂ ਦਾ ਵਿਆਹ ਕਰੇ ਤੋ ਕਹਿੰਦਾ ਫੜਕੇ ਲਿਆਓ ਵੀ ਮੇਰੇ ਕੋਲ ਲਿਆਓ ਅੱਛਾ ਜੀ ਉਹ ਆਪਸ ਪੂਰੀ ਕਰਨਾ ਚਾਹੁੰਦਾ ਸੀ ਹੂੰ ਹੂੰ ਤੇ ਉਹ ਗਰੀਬ ਉਹਨਾਂ ਨੇ ਫੌਜਾ ਭੇਜ ਦਿੱਤੀ ਕਿ ਦੋਹਾਂ ਨੂੰ ਫੜਕੇ ਲੈ ਲੜਕੀਆਂ ਦੋਹਾਂ ਦਾ ਸੁੰਦਰੀ ਦਾ ਤੇ ਮੁੰਡੀਆਂ ਦਾ ਦੋਹਾਂ ਦਾ ਵਿਆਹ ਕਰਿਆ ਅੱਛਾ ਜੀ ਤੇ ਗਰੀਬ ਆਦਮੀ ਸੀ ਉਹ ਤੋ ਉਹ ਦੁੱਲੇ ਕੋ ਜਾ ਕੇ ਕਹਿੰਦਾ ਜੀ ਮੇਰ ਦਾ ਤਿਆਹ ਹੋ ਗਿਆ ਤੇ ਮੇਰੀਆਂ ਤੇ ਲੜਕੀਆਂ ਦਾ ਚੱਕਣਾ ਵਾ ਦੁੱਲਾ ਕੋ ਗਰੀਲਾ ਜੁੱਧ ਸੀ ਦੁੱਲੇ ਨੇ ਕੀ ਕੀਤਾ ਕਿ ਕਹਿੰਦਾ ਕੋਈ ਗੱਲ ਨਹੀਂ ਜਦੋਂ ਫੌਜਾਂ ਚੱਕਣ ਆਈਆਂ ਉਹਨੂੰ ਚੱਕ ਕੇ ਤੁਰੀਆਂ ਦੁੱਲੇ ਨੇ ਗਰੀਲੇ ਜੁੱਧ ਨਾਲ ਉਹ ਦੋਹੇ ਸਾਰੀਆਂ ਫੌਜਾਂ ਮਾਰ ਦਿੱਤੀਆਂ ਦੋਵੇਂ ਲੜਕੀਆਂ ਛਡਾਲੀਆਂ ਅੱਛਾ ਜੀ ਸੁੰਦਰੀ ਵੀ ਤੇ ਮੁੰਦਰੀ ਦੋਹ ਲੜਕੀਆਂ ਨੂੰ ਆਪਣ ਧੀਆ ਬਣਾ ਕੇ ਤੇ ਹੁਣ ਇਹ ਜਿਹਨਾਂ ਵਿਆਹਣ ਆਉਣਾ ਸੀ ਉਹ ਇਦਾਂ ਸਦੇ ਆਮ ਤੇ ਹੋਣੀ ਕਿ ਫੌਜਾਂ ਮਰੀਆਂ ਤੇ ਬਗਾਵਤ ਤੇ ਹੋਈ ਸੀ ਉਹਨੇ ਦੋਹੇ ਲੜਕੀਆਂ ਨੂੰ ਜੰਗਲ ਦੇ ਵਿੱਚ ਲੈ ਗਿਆ ਉੱਥੇ ਉਹਨਾਂ ਨੂੰ ਕਿਹਾ ਯਾਰ ਤੁਹਾਡੇ ਉੱਥੇ ਜੋ ਕਰ ਉਹ ਵਿਆਹ ਦੇ ਕਰ ਦਿੰਨੇ ਆ ਤੇ ਉੱਥੇ ਉਹਨੇ ਜੰਗਲ ਦੇ ਵਿੱਚ ਜਾ ਕੇ ਦੋਹੇ ਲੜਕੀਆਂ ਨੂੰ ਵਿਆਹਿਆ ਆਪਣੇ ਇੱਥੇ ਅੱਛਾ ਜੀ ਉਹ ਲੋਕਾਂ ਦਾ ਵੀ ਸਹਿਯੋਗ ਲਿਆ ਤੇ ਇਹ ਉਹਨੇ ਪਰਫਗਾਰੀ ਕੀਤਾ ਆ ਕਿ ਸੁੰਦਰੀ ਦਾ ਮੰਦੀ ਦਾ ਵਿਆਹ ਉਹਨੇ ਆਪਣੇ ਹੱਥੀਂ ਕੀਤਾ ਤੇ ਇਹਦੇ ਚ ਉਹਨੇ ਸ਼ਾਬਾਸ਼ ਸੀ ਕਿ ਦੁੱਲੇ ਦੇ ਤਾਂ ਉਦਾਂ ਹੀ ਲੋਕ ਚੰਗਾ ਸਮਝਦੇ ਇਲਾਕਾ ਸਰਦਾ ਚਾਹੁੰਦਾ ਕੰਮ ਵਧੀਆ ਕਰਦਾ ਸੀ ਨਾ ਗਰੀਬਾਂ ਨੇ ਗਰੀਬਾਂ ਦਾ ਮਸੀਹਾ ਸੀ ਠੀਕ ਹੈ ਜੀ ਤੇ ਦੂਜਾ ਆ ਜਿਹੜਾ ਪਰਫਗਾਰੀ ਇਦਾਂ ਦੇ ਕੰਮ ਕਰਦਾ ਸੀ ਤੇ ਇਸ ਕਰਕੇ ਦੁੱਲੇ ਨੂੰ ਉਹ ਚੋਕ ਇਲਾਕਾ ਜਿਹੜਾ ਚੰਗਾ ਸਮਝਦੇ ਇਹ ਆਪਣੇ ਭੰਗੂ ਸਾਹਿਬ ਇਹ ਦੁੱਲਾ ਪੱਟੀ ਇਹਨਾਂ ਦੀ ਮੌਤ ਕਿੱਦਾਂ ਹੋਈ ਬਹੁਤ ਬਾਗੀ ਹੋਇਆ ਸੀ ਜਿੱਦਾਂ ਹੁਣ ਫੌਜਾਂ ਦੇ ਨਾਲ ਲੜਦਾ ਸੀ ਅੱਛਾ ਜੀ ਤੇ ਆਪਾਂ ਰਾਜ ਚਲਾਉਂਦਾ ਸੀ ਠੀਕ ਆ ਜੀ ਤੇ ਜਿਹੜਾ ਮੁਗਲਾ ਦਾ ਜਿਹੜਾ ਅੰਦਾਜ਼ ਚੱਲਦਾ ਸੀ ਉਹ ਨਹੀਂ ਚੱਲਣ ਦਿੰਦਾ ਹਾਂਜੀ ਹਾਂਜੀ ਕਿ ਆਪਣੇ ਹਿਸਾਬ ਨਾਲ ਚੱਲਦੇ ਲੋਕ ਉਹਦਾ ਕਹਿਣਾ ਮੰਨਦੇ ਸੀ ਅੱਛਾ ਜੀ ਤੇ ਇਹ ਅੱਖਾਂ 'ਚ ਰੜਕਦਾ ਸੀ ਮੁਗਲਾਂ ਦੇ ਅਕਬਰ ਦੇ ਅੱਖਾਂ 'ਚ ਰੜਕਦਾ ਸੀ ਤੇ ਇਹ ਜਦੋਂ ਫਿਰ ਕਿਤੇ ਧੋਖੇ ਦੇ ਨਾਲ ਕਾਬੂ ਆਇਆ ਕਹਿੰਦੇ ਠੀਕ ਆ ਜੀ ਜਦੋਂ ਧੋਖੇ ਦੇ ਨਾਲ ਕਾਬੂ ਆਇਆ ਤੇ ਇਹਨੂੰ ਵੀ ਉਹਨਾਂ ਨੇ ਬੜੇ ਪਹਿਲਾਂ ਤੇ ਕਈ ਮਨਾਉਦੇ ਰਹੇ ਕਿ ਤੈਨੂੰ ਆਹ ਕਰ ਦਵਾਂਗੇ ਤੈਨੂੰ ਉਹ ਦੇ ਦੇਵਾਂਗੇ ਤੂੰ ਨਾ ਕਰੇਗਾ ਉਹ ਕਹਿੰਦਾ ਨਹੀਂ ਤਸੂ ਮਸ ਨਹੀਂ ਹੋਇਆ ਅੱਛਾ ਜੀ ਜੇ ਉਹ ਕਹਿੰਦਾ ਮੈਨੂੰ ਮਰਨਾ ਮਨਜੂਰ ਆ ਪਰ ਤੁਹਾਡੀ ਈਨ ਨਹੀਂ ਮੰਨੀ ਮੁਗਲਾਂ ਦੀ ਠੀਕ ਆ ਜੀ ਤੇ ਉਹ ਜਿਹੜੀ ਈਨ ਨਹੀਂ ਮੰਨੀ ਇਹਨੇ ਉਹਨਾਂ ਦੀ ਅਧੀਨਗੀ ਨਹੀਂ ਮੰਨੀ ਠੀਕ ਆ ਜੀ ਤੇ ਉਹਨਾਂ ਨੇ ਫਿਰ ਜਿਹੜੇ ਅਧਿਕਾਰੀ ਸੀ ਅਹਿਲਕਾਰ ਸੀ ਉਹਨਾਂ ਨੇ ਕਿਹਾ ਇਹਨੂੰ ਫਾਂਸੀ ਦੇ ਦਿੱਤੀ ਜਾਵੇ ਤੇ ਲਾਹੌਰ ਦੇ ਵਿੱਚ ਲੰਡਾ ਬਾਜ਼ਾਰ ਆ ਉਥੇ ਸ਼ਰੀਆ ਮੈਨੂੰ ਫਾਂਸੀ ਦਿੱਤੀ ਗਈ ਅੱਛਾ ਜੀ ਔਰ ਜਿਹੜੇ ਉਹਦੇ ਹਮੈਤਿਆਂ ਨੇ ਉਹਨਾਂ ਦਾ ਫਿਰ ਸਸਕਾਰ ਕਿਤੇ ਉੱਥੇ ਲੱਗੇ ਕੋਈ ਮਿਆਣੀ ਕਬਰਸਤਾਨ ਲਾਹੌਰ ਦਾ ਅੱਛਾ ਜੀ ਉਥੇ ਉਹਦੀ ਫਿਰ ਕਬਰ ਬਣਾ ਕੇ ਅੱਜ ਵੀ ਲੋਕ ਉਹਨੂੰ ਸਜਦਾ ਕਰਦੇ ਆ ਇਹ ਲਗਭਗ ਗੱਲ ਜਿਹੜੀ ਹੈ 1599 ਈਸਵੀ ਦੀ ਠੀਕ ਆ ਜੀ ਤੇ ਇਸ ਕਰਕੇ ਦੁੱਲਾ ਜਿਹੜਾ ਸੀ ਹਮਦਰਦੀ ਦਾ ਪਤ ਸੀ ਕਿ ਲੋਕਾਂ ਦੇ ਨਾਲ ਉਹਦਾ ਪਿਆਰ ਸੀ ਲੋਕਾਂ ਦੇ ਵਾਸਤੇ ਮਰਦਾ ਸੀ ਲੋਕਾਂ ਦੇ ਲਈ ਉਹ ਸਭ ਕੁਝ ਕਰਦਾ ਸੀ ਲੜਦਾ ਸੀ ਲੜਦਾ ਸੀ ਦੇ ਸਰਕਾਰਾਂ ਨੂੰ ਉਹਨੇ ਨੱਖ ਪਾਈ ਸੀ ਕਿ ਸਰਕਾਰ ਜਿਹੜੇ ਟੈਕਸ ਲੈਂਦੇ ਸੀ ਠੀਕ ਹੈ ਤੇ ਇਸ ਕਰਕੇ ਉਹਨਾਂ ਦਾ ਜਿਹੜਾ ਸੀ ਪ੍ਰਭਾਵ ਜਿਹੜਾ ਦੁੱਲੇ ਦਾ ਅੱਜ ਵੀ ਲੋਕ ਗੀਤ ਗਾਉਂਦੇ ਆ ਕੁਲਦੀਪ ਮਾਨਕ ਨੇ ਗੀਤ ਗਾਇਆ ਠੀਕ ਹੈ ਜੀ ਲੱਦੀ ਨੇ ਜਦੋਂ ਦੁੱਲਾ ਜਮਿਆਂ ਧੋਮਾਂ ਪੈ ਗਈਆਂ ਲਾਹੌਰ ਵਿੱਚ ਸਾਰੇ ਅੱਛਾ ਜੀ ਤਖਤ ਲਾਹੌਰ ਨੂੰ ਜਿਹੜਾ ਵੰਗਾਰਦਾ ਸੂਰਮਾ ਜਵਾਨ ਸੀ ਉਹ ਦੁੱਲਾ ਬਾੜਦਾ ਮਰਦ ਸੰਧਲ ਬਾੜਦਾ ਜਿਹੜਾ ਬਹਾਦਰ ਸੂਰਮਾ ਸੀ ਤੇ 라ਜੂ ਤੁਹਾਨੂੰ ਇਹ ਵੀ ਦੱਸ ਦਈਏ ਹਾਂਜੀ ਉਸ ਇਲਾਕੇ ਚ 105 ਨੰਬਰ ਚੱਕ ਨੰਬਰ 5 ਦੇ ਵਿੱਚ ਠੀਕ ਹੈ ਜੀ ਲਹਿਰਪੁਰ ਜਿਹੜਾ ਜਨੂੰ ਅੱਜਕੱਲ੍ਹ ਫੈਸਲਾ ਬਾਰ ਕਰਿਆ ਜਾਂਦਾ ਹੈ ਭਗਤ ਸਿੰਘ ਦਾ ਵੀ ਉੱਥੇ ਹੀ ਅੱਛਾ ਜੀ ਹੋਰ ਭਗਤ ਸਿੰਘ ਨੇ ਵੀ ਅੰਗਰੇਜ਼ਾਂ ਦੇ ਦਮ ਕੀਤਾ ਸੀ ਸੋ ਬਾਅਦ ਸਾਡੇ ਬਹੁਤ ਸੂਰਮੇ ਜੰਮੇ ਆ ਕਰਤਾਰ ਸਿੰਘ ਸਾਬਾ ਹੋਇਆ ਔਰ ਹੋਰ ਵੀ ਇਹ ਇਹ ਮੂਦਮ ਸਿੰਘ ਹੋਏ ਆ ਹਾਂਜੀ ਹਾਂਜੀ ਅੱਜ ਵੀ ਕਈ ਸੂਰਮੇ ਗਤੀਆਂ ਕਰਦੇ ਆ ਇਹ ਜਿਹੜਾ ਸਾਡੀ ਪੰਜਾਬ ਦੀ ਪੰਜਾਂ ਦਰਿਆਵਾਂ ਦੀ ਧਰਤੀ ਆ ਇਹਦੇ ਵਿੱਚ ਅਣਖ ਗੈਰਤ ਬਹਾਦਰੀ ਦਾ ਜਿਹੜੀ ਵਿਰਾਸਤ ਆ ਉਹ ਇਹ ਦੁੱਲੇ ਵਰਗੇ ਸੂਰਮੇ ਹਨ ਗਾਹ ਤੋਰੀ ਆ ਉਹ ਭਗਤ ਸਿੰਘ ਵਰਗੇ ਤੂਸ ਸੂਰਮੇ ਤੋਰੀ ਆ ਬਿਲਕੁਲ ਔਰ ਕਰਤਾਰ ਸਿੰਘ ਸੂਰੇ ਸਾਹਬਾ ਜੀ ਸਾਹਬਾ ਜੀ ਨੇ ਤੋਰੀ ਆ ਭਗਤ ਸਿੰਘ ਜੀ ਨੇ ਤੋਰੀ ਆ ਹੋਰ ਵੀ ਕਈ ਸ਼ਹੀਦ ਹੋਏ ਆ ਇਹ ਨਹੀਂ ਮੰਨੀ ਅਕਦੇ ਤੁਸੀਂ ਇਹ ਵੀ ਦੇਖੋ ਕਿ ਜੇਕਰ ਮੁਗਲਾਂ ਦੇ ਰਾਜ ਤੋਂ ਬਾਅਦ ਔਰ ਅੰਗਰੇਜ਼ਾਂ ਨੇ ਹਿੰਦੁਸਤਾਨ ਤੇ 200 ਸਾਲ ਰਾਜ ਕੀਤਾ ਪੰਜਾਬ ਤੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ 100 ਸਾਲ ਕੀਤਾ ਠੀਕ ਹੈ ਜੀ ਜਿੰਨਾ ਜੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਿਆ ਉਹਨਾਂ ਚਿਰ ਕਿਸੇ ਮੁਗਲ ਜਿਹੜਾ ਅੰਗਰੇਜ਼ ਸੀ ਉਹ ਪੰਜਾਬ ਦੀ ਧਰਤੀ ਤੇ ਪੈਰ ਨਹੀਂ ਰੱਖ ਸਕਿਆ ਠੀਕ ਹੈ ਤੇ ਕਿੱਥੇ ਜਿਹੜੇ ਇੰਨੇ ਹਮਲਾਵਾਰ ਜਿਹੜੇ ਹੁੰਦੇ ਰਹੇ ਪੰਜਾਬ ਦੇ ਵਿੱਚ ਹਿੰਦੁਸਤਾਨ ਨੂੰ ਰੋਟ ਕੇ ਖੜਦੇ ਰਹੇ ਹਾਂਜੀ ਹਾਂਜੀ ਉਹ ਕਿੱਥੇ ਮਹਾਰਾਜਾ ਰਣਜੀਤ ਸਿੰਘ ਜਾ ਕੇ ਖੈਬਰ ਦਰੇ ਤੱਕ ਕਿੰਨਾ ਤਗੜਾ ਵਿਸਾਅ ਰਾਜ ਕਾਇਮ ਕਰ ਗਿਆ ਸੀ ਸੋ ਇਹ ਪੰਜਾਬ ਦੀ ਧਰਤੀ ਨੂੰ ਬਖਸ਼ਿਆ ਕਿ ਇੱਥੇ ਇੱਕ ਪਿਆਰ ਨਾਲ ਤੇ ਕਹਿੰਦੇ ਗੁਲਾਮੀ ਸਹਿ ਸਕਦੇ ਪਰ ਜੋਰ ਨਾਲ ਗੁਲਾਮੀ ਨਹੀਂ ਸਹਿੰਦੇ ਫੂਰ ਮੇ ਜੰਮਦੇ ਆ ਜੰਮਦੇ ਰਹਿਣੇ ਆ ਉਹ ਦੁੱਲੇ ਵਰਗੇ ਜਿਹੜੇ ਪਾਤਰ ਆ ਗਰੀਬਾਂ ਦੇ ਮਸੀਹਾ ਤੇ ਸਰਕਾਰਾਂ ਟੱਕਰ ਲੈਣ ਵਾਲੇ ਇਹ ਸਾਡੇ ਪੰਜਾਬੀਆਂ ਦਾ ਇੱਕ ਵਿਰਸਤੀ ਆ ਬਹੁਤ ਬਹੁਤ ਧੰਨਵਾਦ ਬੋਸ ਸਾਹਿਬ ਦਾ ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ ਰਾਜੂ ਜੀ ਤੁਹਾਨੂੰ ਤੇ ਸੋਤੇ ਨੂੰ ਪਿਆਰ ਭਰੀ ਸਤਿ ਸ਼ਕਰੀ ਸਤਿ ਸ਼ਕਰੀ